ਵਾਹਿਗੁਰੂ ਵਾਹਿਗੁਰੂ, ਇਹ ਤੁਹਾਡੇ ਵਾਈਬ੍ਰੇਸ਼ਨ ਅੰਦਰ ਪੈਦਾ ਹੁੰਦੀ ਆ। ਤੁਹਾਡੇ ਅੰਦਰੋਂ ਜਦੋਂ ਵਾਈਬ੍ਰੇਸ਼ਨ ਪੈਦਾ ਹੁੰਦੀ ਆ, ਤੁਹਾਡੇ ਤੇ ਇੱਥੇ ਜਿਹੜੇ ਆਪਣੇ ਮੱਥੇ ਤੋਂ ਇੱਕ ਬਹੁਤ ਪ੍ਰਕਾਸ਼ ਨਿਕਲਦਾ ਹੈ। ਤੁਸੀਂ ਬ੍ਰਹਿਮੰਡ ਜਾ ਸਕਦੇ ਹੋ। ਸਰੀਰ ਨੂੰ ਛੱਡ ਕੇ ਤੁਹਾਡਾ ਸੂਖਸ਼ਮ ਸਰੀਰ ਜਿਹੜਾ ਤੁਹਾਡਾ, ਜਿੱਥੇ ਮਰਜ਼ੀ ਲਿਜਾ ਸਕਦੇ ਤੁਸੀਂ। ਇਸ ਤਰ੍ਹਾਂ ਮੈਂ ਬਹੁਤ ਕੁਝ ਕੀਤਾ ਹੈ। ਸਰੀਰ ਇੱਥੇ ਰਹਿ ਕੇ ਮੈਂ ਬਹੁਤ ਥਾਂ ਘੁੰਮ ਕੇ ਆਇਆ, ਪਰ ਇਹ ਚੀਜ਼ਾਂ ਜਿਹੜੀਆਂ ਹਰੇਕ ਦੇ ਮੰਨਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਜਿਹੜੇ ਬੰਦੇ ਨੇ ਚੀਜ਼ ਵੇਖੀ ਏ, ਜਿਹਦੇ ਨਾਲ ਵਾਪਰਿਆ, ਉਹ ਵਿਸ਼ਵਾਸ ਕਰੇਗਾ। ਜਿਹਦੇ ਨਾਲ ਕੁਝ ਨਹੀਂ ਵਾਪਰਿਆ, ਉਹ ਨਹੀਂ ਵਿਸ਼ਵਾਸ ਕਰਦਾ।
ਥੋੜ੍ਹਾ ਜਿਹਾ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿਓ ਜੀ ਵੀ ਕਿੱਥੇ ਕੁ ਪਹੁੰਚੇ ਤੁਸੀਂ, ਜੇ ਬਿਰਤੀ ਲੱਗ ਗਈ ਤੁਹਾਡੀ, ਕੀ ਕੁਝ ਦੇਖ ਸਕੇ ਹੁਣ ਤੱਕ?
ਮੈਂ ਬਹੁਤ ਕੁਝ ਵੇਖ ਸਕਿਆ ਜੀ। ਮੈਂ ਤੇ ਇਹਦਾ ਕੋਈ ਅੰਤ ਨਹੀਂ ਵੈਸੇ ਪਾ ਸਕਦਾ, ਵਾਹਿਗੁਰੂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਮੈਂ ਆਪਣਾ ਸਰੀਰ ਛੱਡ ਕੇ ਬਹੁਤ ਜਗ੍ਹਾ ਤੋਂ ਘੁੰਮ ਕੇ ਆ ਗਿਆ।
ਜੀ, ਕਿੱਦਾਂ ਦੀ ਇਹ ਜਗ੍ਹਾ ਸੀਗਾ ਜੀ?
ਬ੍ਰਹਿਮੰਡ ਬ੍ਰਹਿਮੰਡ ਦੇ ਸਾਰੇ ਦਰਸ਼ਨ ਕਰ ਸਕਦੇ ਹਾਂ, ਬ੍ਰਹਿਮੰਡ ਘੁੰਮ ਸਕਦੇ ਹਾਂ। ਬਹੁਤ ਜਿੱਥੇ ਮਰਜ਼ੀ ਤੁਸੀਂ ਜਾ ਸਕਦੇ ਹੋ, ਜਿੱਥੇ ਮਰਜ਼ੀ ਜਿਹਦੇ ਨਾਲ ਮਰਜ਼ੀ ਗੱਲ ਕਰ ਸਕਦੇ ਹੋ।